ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਨਾ ਇੱਥੇ ਕਿਰਾਇਆ ਲਵਾਉਂਦਾ ਸੀਗਾ, ਕੰਪਿਊਟਰ ਕਿਰਾਇਆ ਵਾਹਨ 'ਚ, ਤੇ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣਾ ਜਿਹੜਾ ਬਹੁਤ ਹਿੰਮਤੀ ਬੰਦਾ। ਉਹਨੂੰ ਪਰਮਾਤਮਾ ਨੇ ਕੁਛ ਕੁ ਉਹਦੀਆਂ ਲੱਤਾਂ ਤੋਂ ਉਹਨੂੰ ਅਪਾਹਜ ਕੀਤਾ ਤੇ ਪਰ ਉਹ ਹਰ ਪਾਸਿਓਂ ਬੋਲਬਾਣੀ, ਮਿਹਨਤ, ਆਓ ਭਗਤ ਕਿਵੇਂ ਕਰਨੀ ਹੈ ਜਾਂ ਕਿਸੇ ਦਾ ਕੰਮ ਤਸੱਲੀ ਬਖਸ਼ ਕਿਵੇਂ ਕਰਨਾ, ਆਪਾਂ ਇਹ ਬੰਦੇ ਤੋਂ ਸਿੱਖਿਆ ਬਈ। ਬਹੁਤ ਵਧੀਆ ਬੰਦਾ, ਐਵੇਂ ਕਹਿੰਦਾ ਮੈਂ ਤਾਂ ਇਹਨੂੰ ਅੱਜ ਸੱਦਿਆ ਸੀ ਤੇ ਚਲੋ ਇਹਨੇ ਆਪਣੇ ਗੱਲ ਮੰਨੀ ਤੇ ਅੱਜ ਇਹ ਆ ਗਿਆ। ਤੇ ਇਹਦੀ ਇੱਕ ਵੀਡੀਓ ਪਹਿਲਾਂ ਹੀ ਪਈ ਸੀਗੀ, ਅੱਜ ਅਸੀਂ ਦੁਬਾਰਾ ਬਣਾਉਣ ਲੱਗੇ ਹਾਂ ਵੀਡੀਓ। ਕਾਰਨ ਇਹ ਆ ਵੀ ਇਹ ਕਈਆਂ ਬੰਦਿਆਂ ਨੇ ਰੱਬ ਨੂੰ ਪੂਰਨ ਸੰਪੂਰਨ ਬਣਾਇਆ ਹੋਇਆ, ਹਰ ਚੀਜ਼ ਦਿੱਤੀ ਆ, ਪਰ ਫਿਰ ਵੀ ਬੰਦੇ ਉਹ ਕਹਿੰਦੇ ਯਾਰ ਸਾਡੇ ਕੋਲ ਕੰਮ ਹੈ ਨਹੀਂ, ਕੰਮ ਕਰਕੇ ਰਾਜੀ ਨਹੀਂ ਗੇ, 100 ਬਹਾਨੇ ਉਹਨਾਂ ਕੋਲੇ। ਪਰ ਜਿਹੜਾ ਇਹ ਬੰਦਾ ਜਿਹਨੂੰ ਮੈਂ ਤੁਹਾਨੂੰ ਮਿਲਾਉਣਾ, ਇਹ ਬੰਦਾ ਤੁਹਾਨੂੰ ਪਹਿਲਾਂ ਦੱਸਿਆ ਵੀ ਲੱਤਾਂ ਤੋਂ ਅਪਾਹਜ ਆ ਇਹ। ਤੇ ਬਾਈ ਇਹ ਸਾਡੇ ਪਿੰਡ ਦਾ ਸਭ ਤੋਂ ਮਿਹਨਤੀ ਬੰਦਾ ਤਾਂ ਮੈਂ ਤੁਹਾਨੂੰ ਗਿਣੂੰਗਾ ਸਭ ਤੋਂ ਮਿਹਨਤੀ ਬੰਦਾ। 2 ਟਰੈਕਟਰ ਇਹਦੇ ਕੋਲ ਵੱਡੇ 605 ਅਰਜਨ ਤੇ ਨਾਲ ਹਰ ਤਰ੍ਹਾਂ ਦਾ ਸੰਦ ਹੈ। ਉਹ ਫਿਰਦਾ ਬਈ ਕੰਪਿਊਟਰ ਕਿਰਾਇਆ ਲਈ। ਤੇ ਇਹਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਇਹਨੂੰ ਕੋਈ ਜਵਾਬ ਨਹੀਂ ਦਿੰਦਾ ਤੇ ਨਾ ਹੀ ਇਹ ਕਿਸੇ ਨੂੰ ਜਵਾਬ ਦੇਵੇ। ਮੈਂ ਤੁਹਾਡੇ ਖੜ੍ਹ ਕੇ ਗੱਲਬਾਤ ਕਰਾਉਣੀ ਆਪਾਂ ਇਹਦੇ ਨਾਲ ਤੇ ਇਹਦੇ ਆਪਾਂ ਇੱਕ ਦੋ ਗੱਲਾਂ ਪੁੱਛਣ, ਜ਼ਿਆਦਾ ਨਹੀਂ, ਕਿਉਂਕਿ ਫਿਰ ਇਹਨੇ ਵੀ ਆਪਣਾ ਗਾਂਹ ਵੀ ਜਾਣਾ ਕਿਸੇ ਕੰਮ ਕਰਨ। ਇਹ ਉਹਨਾਂ ਕੁ ਆਪਾਂ ਪੁੱਛਾਂਗੇ ਇਹਨੂੰ ਬਾਈ ਨੂੰ। ਲੈ ਵੀ ਆਹ ਆਉਂਦਾ, ਇਹਨੂੰ ਆਪਾਂ ਪੁੱਛਦੇ ਹਾਂ ਮਨੋਹਰ ਨੂੰ। ਮਨੋਹਰ ਇੱਕ ਮਿੰਟ ਖੜ੍ਹੀਂ, ਇਹਨੂੰ ਬੰਦ ਕਰ ਲਾ 2 ਮਿੰਟ। ਹੋਰ ਕੀ ਹਾਲ ਹੈ? ਠੀਕ ਹੈ। ਕਿਰਾਇਆ ਲਈ ਜਾਂਦਾ ਫਿਰ, ਹੈਂ? ਅੱਛਾ ਮਨੋਹਰ ਯਾਰ, ਮੈਂ ਨਾ ਪਹਿਲਾਂ ਵੀਡੀਓ ਵਿੱਚ ਬੋਲਤਾ ਵੀ ਪ੍ਰਮਾਤਮਾ ਨੇ ਨਾ ਤੇਰੇ 'ਚ ਥੋੜ੍ਹੀ ਘਾਟ ਰੱਖੀ ਆ, ਪਰ ਅਸੀਂ ਨਹੀਂ ਮੰਨਦੇ ਉਸ ਘਾਟ ਨੂੰ, ਕਿਉਂਕਿ ਸਾਡੇ ਵਰਗੇ ਬੰਦੇ ਜਿਹੜੇ ਹੈਗੇ ਉਹ ਤਾਂ ਹਜੇ ਨਿਕੰਮੇ ਜਿਹੇ ਹੈਗੇ, ਚੱਲ ਯਾਰ ਕੋਈ ਨਹੀਂ ਕੱਲ੍ਹ ਨੂੰ ਕਰ ਲਾਂਗੇ। ਪਰ ਤੂੰ ਹਿੰਮਤੀ ਹੈਗਾ, ਤੂੰ ਨਾ ਕਿਸੇ ਨੂੰ ਜਵਾਬ ਦਿੰਦਾ ਤੇ ਆਪਦੇ ਕੰਮ ਨੂੰ ਰੱਖਦਾ ਵੀ ਜਿਵੇਂ ਰੱਬ ਨੇ ਕਿਹਾ ਹੋਵੇ, ਉਹਦੇ ਕੰਮ ਨੂੰ ਪੂਜਾ ਹੀ ਸਮਝਦਾ। ਤੂੰ ਇਹਦੇ ਬਾਰੇ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਯਾਰ, ਜਿਹੜੇ ਲੋਕ ਚੰਗੇ ਭਲੇ ਹੈਗੇ ਆ ਤੇ ਪਰ ਕੰਮ ਕਰਕੇ ਰਾਜੀ ਨਹੀਂ, 100 ਬਹਾਨੇ ਉਹਨਾਂ ਕੋਲੇ।
ਮੈਂ ਤਾਂ ਇਹੀ ਆਖੂੰਗਾ ਜਿਹੜੇ ਚੰਗੇ ਭਲੇ ਉਹ ਵੀ ਕੰਮ ਕਰਨ।
ਹਾਂ।
ਮੈਂ ਹੈਂਡੀਕੈਪਟ ਹੋ ਕੇ ਇੰਨੀ ਮਿਹਨਤ ਕਰਦਾ ਬਈ।
ਹਾਂ, ਨਹੀਂ ਤੈਨੂੰ ਕੋਈ ਦਿੱਕਤ ਨਹੀਂ ਆਉਂਦੀ ਆ ਜਿਵੇਂ ਕਿਰਾਇਆ ਮਗਰ ਪਾਉਣਾ ਜਾਂ ਤਵੀਆਂ ਮਗਰ ਪਾਉਣਾ, ਕੋਈ ਦਿੱਕਤ ਇਹੋ ਜਿਹੀ ਕਿ ਸਾਧਨ ਹੀ ਉਹ ਜਿਹਾ ਬਣਾਇਆ ਹੋਇਆ ਆਪਦਾ?
ਨਹੀਂ ਨਹੀਂ,
ਅੱਛਾ, ਉਤਰਨ ਦੀ ਲੋੜ ਹੀ ਨਹੀਂ ਪਈ।
ਅੱਛਾ, ਜ਼ਿਆਦਾ ਨਹੀਂ, ਸਾਰਾ ਸੰਦ ਇੱਥੇ ਆਪਦਾ ਤੂੰ ਫਿਟਿੰਗ ਵਿੱਚ ਹੀ ਕੀਤੀ ਵੀ ਹੈ।
ਹਾਂ।
ਤੇ ਕੋਈ ਮੂੰਗੀ ਵਾਲੀ ਮਸ਼ੀਨ ਵੀ ਹੈਗੀ ਹੈ?
ਹਾਂ।
ਤੇ ਇੱਕ ਪਹਿਲਾਂ ਤੇਰੇ ਕੋਲੇ ਦੂਜੀ ਸੀਗੀ ਚਰੀ ਵੱਢਣ ਵਾਲੀ, ਚਾਰ ਵਾਲੀ?
ਉਹ ਵੇਚਤੀ, ਉਹ ਥੋੜ੍ਹਾ ਜਿਹਾ ਔਖਾ ਸੀ।
ਅੱਛਾ, ਔਖਾ ਸੀਗਾ। ਠੀਕ ਹੈ, ਠੀਕ ਹੈ। ਆਹ ਹੁਣ ਤੇਰੇ ਕੋਲ ਸਾਰੇ ਸੰਦ ਹੀ ਉਹਨੂੰ ਛੱਡ ਕੇ?
ਹਾਂ, ਬਾਕੀ ਸਾਰਾ।
ਸਾਰੀਆਂ ਮਸ਼ੀਨਾਂ, ਰੋਟਾਵੇਟਰ।
ਹਾਂ।
ਤੇ ਟਰੈਕਟਰ ਕਿੰਨੇ ਆ ਤੇਰੇ ਕੋਲੇ? ਦੋਵਾਂ ਦੇ, ਫਿਰ ਦੂਜੇ ਤੇ ਡੈਕ ਇੱਕ ਤੇ ਦੋਵਾਂ ਡਰਾਈਵਰ ਬੰਦਾ ਰੱਖੇ ਕਿ ਉਹ ਵੀ ਆਪ ਹੀ?
ਆਪ ਹੀ ਚਲਾਉਣਾ।
ਅੱਛਾ, ਉਹ ਹਲ, ਉਹ ਹਲਾਂ ਤਵੀਆਂ।
ਉਹ ਹਲ ਵਾਹਣ ਵੂਹਣ ਵਾਹੁਣ ਦਾ ਹੁੰਦਾ ਯਾਰ।
ਅੱਛਾ, ਇਹਦੇ ਤੇ ਆ ਜਿਵੇਂ ਇਹ ਕਰ ਲਏ, ਇਸ ਟਰੈਕਟਰ ਇਕੱਲਾ ਕਿਰਾਇਆ ਹੀ ਲਾਉਣਾ।
ਇਹ ਕਿਰਾਇਆ ਹੀ।
ਤੇ ਕਿੰਨਾ ਵਾਹਣ ਲਾ ਦਿੰਦਾ ਫਿਰ ਆਹ, ਕਿੰਨੇ ਕਿੱਲੇ ਚਲਾ ਦਿੰਦਾ, ਅੰਦਾਜ਼ਾ ਲਾਇਆ ਕਦੇ ਹਰੇਕ ਸਾਲ?
ਉਵੇਂ ਚੱਲ ਹੀ ਜਾਂਦਾ ਜੀ 450 500 ਘੰਟੇ।
ਚੱਲ ਜਾਂਦਾ। ਠੀਕ ਆ, ਠੀਕ ਆ। ਤੇ ਵਧੀਆ ਖਰਚਾ ਪਾਣੀ ਨਿਕਲਦਾ?
ਹਾਂ ਹਾਂ, ਠੀਕ ਆ ਬਸ।
ਉੱਠਦਾ ਕਿੰਨੇ ਵਜੇ ਸਵੇਰੇ?
5 ਵਜੇ ਉੱਠ।
ਤੇ ਫਿਰ 11, 12, 1 ਵਜੇ ਸੌਂਦਾ ਹੋਏਗਾ।
ਨਹੀਂ ਪਤਾ, ਜਦੋਂ ਵਾਹਣ ਨਿਬੜਦਾ ਉਦੋਂ ਦੁਬਾਰਾ ਵਾਹਣ 'ਚ ਮੈਂ ਜਾਂਦਾ ਨਹੀਂ।
ਘਰੇ ਜਾਣ ਦੀ ਖਿੱਚ ਨਹੀਂ ਕਰਦਾ ਤੂੰ?
ਨਾ, ਉਹ ਵਾਹਣ ਜਿੱਥੇ ਜੇ ਭਲਾ ਦੀ 20 ਕਿੱਲਿਆਂ 'ਚ ਜਾ ਕੇ ਜੁੜ ਗਿਆ, ਉਹਨੂੰ ਨਿਬੇੜ ਕੇ ਆਉਂਦਾ ਘਰੇ।
ਨੇੜ ਕੇ ਆਉਣਾ।
ਉਹਨੂੰ ਆਏ ਨਹੀਂ ਵੀ ਦੁਬਾਰਾ ਅਗਲੇ ਦਿਨ ਫੇਰ ਜਾਊਂ ਉਸ ਵਾਹਣ 'ਚ।
ਚਲੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
ਯਾਨੀ ਕਿ 10 11 ਤਾਂ ਆਮ ਹੀ ਵੱਜਦੇ ਆ, ਚਾਰ ਹੀ ਹੋਵੇ ਬਣਾਉਂਦਾ।
ਅੱਛਾ, ਚਲੋ ਕੰਮ ਦਾ ਲਾਲਚ ਫਿਰ ਹੋ ਵੀ ਜਾਂਦਾ।
ਹਾਂ, ਇਹ ਫਿਰ ਐਂ ਹੁੰਦਾ ਨਾ, ਕੰਮ ਨਿਬੜਦਾ ਨਹੀਂ, ਨਹੀਂ ਤਾਂ ਬਈ।
ਠੀਕ ਹੈ, ਠੀਕ ਹੈ, ਧੰਨਵਾਦ ਬਾਈ।
ਚੰਗਾ।